ਜੋ ਪਿੰਡ ਕਾਹਮਾ ਅ, ਸ਼ਹੀਦ ਭਗਤ ਸਿੰਘ ਨਗਰ ਜੀ ਦਾ,
ਜੀ,
ਉਹ ਕਾਹਮਾ ਵਿੱਚ ਸਾਡੀ ਬੜੇ ਪੁਰਾਣੇ ਛਿੰਝ ਮੇਲਾ ਅਸੀਂ ਕਰਵਾਉਂਦੇ ਹਾਂ। ਸੋਖਿਆ ਸਾਡੇ ਪਿੰਡ ਦੀ, ਇਹ ਸਾਡੇ ਬਜ਼ੁਰਗਾਂ ਤੋਂ ਬਹੁਤ ਟਾਈਮ ਤੋਂ ਚੱਲਦਾ ਆਉਂਦਾ ਹੈ। ਇਸ ਸਾਲ ਵੀ ਅਸੀਂ ਛਿੰਝ ਕਮੇਟੀ ਵੱਲੋਂ ਤੇ ਨਾਲ ਵਿਲੇਜ ਯੂਥ ਕਲੱਬ ਤੇ ਐਨ ਆਰ ਆਈ ਤੇ ਅ, ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਸ ਸਾਲ ਵੀ ਵੱਡਾ ਦੰਗਲ ਕਰਾਇਆ। ਇਹਦੇ ਵਿੱਚ ਹਾਮਦ ਇਰਾਨੀ ਤੇ ਉਹ ਓਲਾ ਕਾਸ਼ਨੀ, ਇਹਨਾਂ ਦੀ ਫਾਈਨਲ ਕੁਸ਼ਤੀ ਹੋਈ ਆ। ਹਾਮਦ ਇਰਾਨੀ ਨੇ ਜੇਤੂ ਰਿਹਾ ਤੇ ਬਾਕੀ ਸਾਡੀਆਂ ਕਾਫੀ ਕੁਸ਼ਤੀਆਂ, ਫਸਟ, ਸੈਕਿੰਡ, ਥਰਡ, ਪੰਜ ਕੁਸ਼ਤੀਆਂ ਉਹ ਹੋਈਆਂ ਸਪੈਸ਼ਲ, ਤੇ ਬਾਕੀ ਅਸੀਂ ਏ ਬੀ ਸੀ ਦੀਆਂ ਕਾ- ਅ, ਕੁਸ਼ਤੀਆਂ ਕਰਾਈਆਂ। ਤੇ ਹੋਰ ਜਿੰਨੀ ਵੀ ਸੰਗਤ ਇੱਥੇ ਆਈ ਆ, ਅਸੀਂ ਸਾਰਿਆਂ ਨੂੰ ਛਿੰਝ ਕਮੇਟੀ ਵੱਲੋਂ ਜੀ ਆਇਆਂ ਕਹਿੰਦੇ ਹਾਂ, ਤੁਹਾਨੂੰ ਪੱਤਰਕਾਰਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ, ਪਬਲਿਕ ਨੂੰ ਵੀ ਜੀ ਆਇਆਂ ਕਹਿੰਦੇ ਹਾਂ। ਬਹੁਤ ਮਿਹਰਬਾਨੀ।
ਕੀ ਮੈਸੇਜ ਆ ਨੌਜਵਾਨਾਂ ਨੂੰ ਅੱਜ ਬੜਾ?
ਨੌਜਵਾਨਾਂ ਨੂੰ ਮੈਸੇਜ ਇਹ ਆ ਵੀ ਅਸੀਂ ਅੱਜ ਕੱਲ੍ਹ ਜਿਹੜਾ ਦੌਰ ਚੱਲ ਰਿਹਾ ਚਿੱਟੇ ਦਾ, ਇਹ ਤੋਂ ਬਚਾਉਣ ਲਈ ਇਹ ਇਹ ਛਿੰਝਾਂ, ਇਹ ਟੂਰਨਾਮੈਂਟ, ਇਹ ਖੇਡਾਂ ਬਹੁਤ ਜ਼ਰੂਰੀ ਆ।
ਜੀ,
ਅਸੀਂ ਆਪਣੇ ਪਿੰਡ ਇਸੇ ਹੀ ਚੀਜ਼ ਨੂੰ ਬਚਾਉਣ ਲਈ ਅਸੀਂ ਇੱਕ ਫੁੱਟਬਾਲ ਅਕੈਡਮੀ ਖੋਲ੍ਹੀ ਹੋਈ ਆ ਜਿਹਦੇ ਵਿੱਚੋਂ ਅਸੀਂ ਅੰਡਰ ਚੌਦਾਂ, ਮਤਲਬ ਚੌਦਾਂ ਸਾਲ ਤੋਂ ਥੱਲੇ ਦੇ ਬੱਚੇ ਲੈਂਦੇ ਹਾਂ, ਅੱਠ ਨੌ ਸਾਲ ਦਾ ਤੇ ਸਤਾਰਾਂ ਸਾਲ ਦੇ, ਉੱਨੀ ਸਾਲ ਦੇ।
ਜੀ,
ਉਹਨਾਂ ਨੂੰ ਅਸੀਂ ਸਾਰਾ ਖਰਚਾ ਕਰਦੇ ਹਾਂ ਸਾਲ ਦਾ ਪੂਰਾ, ਉਹਨਾਂ ਕੋਚ ਰੱਖੇ ਹੋਏ ਆ ਤੇ ਅਸੀਂ ਬੱਚੇ ਤਿਆਰ ਕਰਦੇ ਹਾਂ। ਇੱਥੋਂ ਚੰਗੇ ਕਾਲਜਾਂ ਨੂੰ ਜਾਂਦੇ ਆ, ਚੰਗੇ ਕਲੱਬਾਂ ਨੂੰ ਜਾਂਦੇ ਆ। ਸਾਡਾ ਮਕਸਦ ਇਹੀ ਆ ਵੀ ਆਪਾਂ ਇਹ ਨਸ਼ਿਆਂ ਤੋਂ ਬੱਚਿਆਂ ਨੂੰ ਬਚਾਉਣਾ ਕਿੱਦਾਂ। ਉਹ ਸ਼ਾਮ ਸਵੇਰੇ ਅਸੀਂ ਪ੍ਰੈਕਟਿਸ ਕਰਾਉਂਦੇ ਹਾਂ, ਉਹੀ ਟਾਈਮ ਸ਼ਾਮ ਦਾ ਨਸ਼ਿਆਂ ਦਾ ਹੁੰਦਾ, ਉਹ ਟਾਈਮ ਅਸੀਂ ਉਹਨਾਂ ਨੂੰ ਗਰਾਊਂਡ 'ਚ ਲੈ ਕੇ ਆਉਂਦੇ ਹਾਂ। ਬੜਾ ਵੱਡਾ ਟੂਰਨਾਮੈਂਟ ਆ ਹੁੰਦਾ ਸਾਡਾ, ਜਿਹਦੇ ਵਿੱਚ ਵੱਡ ਵੱਡੀਆਂ ਕਲੱਬਾਂ ਪੰਜਾਬ ਲੈਵਲ ਦੀਆਂ ਤੇ ਫੁੱਟਬਾਲ ਅਕੈਡਮੀਆਂ ਛੋਟੇ ਬੱਚਿਆਂ ਦੀਆਂ, ਪਿੰਡ ਪੱਧਰ ਦਾ ਟੂਰਨਾਮੈਂਟ ਅਸੀਂ ਹਰ ਸਾਲ ਕਰਾਉਂਦੇ ਹਾਂ। ਐਤਕੀ ਸਾਡਾ ਸੱਠਵਾਂ ਹੈਗਾ, ਪੱਚੀ ਨਵੰਬਰ ਤੋਂ ਤੀਹ ਨਵੰਬਰ ਸਾਡੀ ਪੱਕੀ ਡੇਟ ਹੈ। ਐਨ ਆਰ ਆਈ ਪਹੁੰਚ ਰਹੇ ਆ ਸੱਠਵੇਂ ਟੂਰਨਾਮੈਂਟ 'ਤੇ। ਜਿੱਦਾਂ ਅਸੀਂ ਪੰਜਾਹਵਾਂ ਟੂਰਨਾਮੈਂਟ ਗੱਜ ਵੱਜ ਕੇ ਕੀਤਾ ਸੀ, ਇਸ ਤਰ੍ਹਾਂ ਹੀ ਸਾਡੇ ਸੱਠਵਾਂ ਵੀ ਕਰਾਂਗੇ। ਤੇ ਅਸੀਂ ਚਾਹੁੰਦੇ ਹਾਂ ਵੀ ਸਾਰੇ ਬੱਚੇ ਮਤਲਬ ਨਸ਼ਿਆਂ ਤੋਂ ਦੂਰ ਰਹਿਣ। ਜੋ ਸਰਕਾਰ ਨੇ ਵੀ ਇਹ ਚਲਾਏ ਹੋਇਆ ਤੇ ਨਸ਼ੇ ਦੇ ਖਿਲਾਫ, ਤੇ ਅਸੀਂ ਵੀ ਆਪਣੇ ਵੱਲੋਂ ਜਿੰਨਾ ਕੁ ਸਾਡਾ ਯੋਗਦਾਨ ਆ, ਅਸੀਂ ਉਸ ਦੇ ਵਿੱਚ ਪਾਉਂਦੇ।
ਬੰਦ ਕਰਿਆ, ਬੰਦ ਕਰਿਆ। ਐਨ ਆਰ ਆਈ ਵੀਰ ਤੇ ਤੁਹਾਡੇ ਵੱਲੋਂ ਬਹੁਤ ਵੱਡੀਆਂ ਸੇਵਾਵਾਂ ਨੇ, ਕੋਈ ਸਰਕਾਰ ਦਾ ਵੀ ਯੋਗਦਾਨ ਹੈ ਇਹਨਾਂ ਗ- ਕੰਮਾਂ ਦੇ ਵਿੱਚ?
ਸਰਕਾਰ ਦਾ ਯੋਗਦਾਨ ਤਾਂ ਨਹੀਂ ਹੈਗਾ, ਐਵੇਂ ਨਾ ਹੋਇਆ ਨਾ ਹੋਵੇ।
ਜੀ, ਜੀ, ਸੋ ਬਹੁਤ ਵੱਡੇ ਦਾਅਵੇ ਨੇ ਨਸ਼ਿਆਂ ਨੂੰ ਖਤਮ ਕਰਨਾ।
ਤੇ ਅਸੀਂ ਹਾਂਜੀ ਦੇਖੋ ਜੀ, ਸਾਨੂੰ ਸੱਠ ਸਾਲ ਹੋ ਗਏ ਕਰਾਉਂਦਿਆਂ ਨੂੰ।
ਜੀ।
ਸੱਠਾਂ ਸਾਲਾਂ ਵਿੱਚ ਸਾਰੀਆਂ ਪਾਰਟੀਆਂ ਆ ਗਈਆਂ, ਚਾਹੇ ਅਸੀਂ ਵੀ ਕਿਸੇ ਨਾ ਕਿਸੇ ਨਾਲ ਹੈਗੇ ਆ ਸੰਬੰਧਿਤ, ਪਰ ਮੈਨੂੰ ਨਹੀਂ ਲੱਗਦਾ ਵੀ ਸਾਨੂੰ ਕਦੇ ਕਿਸੇ ਨੇ ਕੋਈ ਧੇਲਾ ਦਿੱਤਾ।
ਜੀ।
ਅਸੀਂ ਐਨ ਆਰ ਆਈ ਅਤੇ ਪਿੰਡ ਵਾਲੇ, ਅਸੀਂ ਆਪ ਜਿਹੜੀ ਕਮੇਟੀ ਆ ਅਸੀਂ ਖੋ ਪਾਉਂਦੇ ਹਾਂ। ਸਾਡੇ ਖਰਚੇ ਬਹੁਤ ਆ। ਅਸੀਂ ਡੇਲੀ ਸਾਡੇ ਬੱਚਿਆਂ ਦਾ ਖਰਚਾ, ਸ਼ੂਜ਼ ਦਾ, ਵਰਦੀਆਂ ਦਾ, ਉਹਨਾਂ ਨੂੰ ਕੋਚਾਂ ਦਾ, ਮਾਲੀ ਰੱਖੇ ਹੋਏ ਅਸੀਂ, ਉਹ ਘਾਹ ਕੱਟਣ ਲਈ, ਹੋਰ ਗਰਾਊਂਡਾਂ ਤਿਆਰ ਕਰਦੇ ਹਾਂ, ਜਿੰਮ ਖੋਲ੍ਹਿਆ, ਡਾਈਟ ਦਿੰਦੇ ਹਾਂ, ਮਤਲਬ ਜੋ ਵੀ ਅਸੀਂ ਆਪਣੇ ਕੋਲੋਂ ਕਰਾਂਗੇ।
ਸੋ
ਭੋਲਾ ਕਾਸ਼ਨੀ ਅਖਾੜਾ ਧੁਲੇਤਾ, ਹਾਮਿਦ ਇਰਾਨੀ, ਦੋਨਾਂ ਮੱਲਾਂ ਦੇ ਵਿਚਕਾਰ ਝੰਡੀ ਦੀ ਇੱਕ ਨੰਬਰ ਦੀ ਕੁਸ਼ਤੀ ਹੋਵੇਗੀ। ਭੋਲਾ ਕਾਸ਼ਨੀ ਅਖਾੜਾ ਧੁਲੇਤਾ, ਹਾਮਿਦ ਇਰਾਨੀ।
ਜੀ ਅਸੀਂ।
ਮੱਲਾਂ ਦੇ ਦਰਮਿਆਨ ਟੌਪ ਦੀ ਕੁਸ਼ਤੀ ਕਾਹਮੇ ਪਿੰਡ ਦੇ ਵਿੱਚ ਚੱਲ ਰਹੀ, ਝੰਡੀ ਦੀ ਇੱਕ ਨੰਬਰ ਦੀ ਕੁਸ਼ਤੀ। ਕਾਹਦਾ ਉਹ ਝੋਟਾ ਕਹਿੰਦਾ ਜੋ ਭਿੜ ਕੇ ਸਿੰਗ ਭਿੜਾਵੇ ਨਾ, ਕਾਹਦਾ ਉਹ ਸਾਧ ਜੋ ਜਤੀ ਨਾ ਹੋਵੇ ਲੰਗੋਟੇ ਦਾ, ਤੜਕੇ ਉੱਠ ਕੇ ਰਾਮ ਨਾਮ ਨੂੰ ਧਿਆਵੇ ਨਾ, ਕਾਹਦਾ ਉਹ ਫੌਜੀ ਜਵਾਨ ਸੂਰਮਾ ਜੋ ਕਾਰਗਿਲ ਦੀ ਜੰਗ ਵਿੱਚ ਫਤਿਹ ਜਾ ਕੇ ਪਾਵੇ ਨਾ, ਮਾਰ ਮਾਰ ਥਾਪੀਆਂ। ਕਾਹਦਾ ਉਹ ਪਹਿਲਵਾਨ ਸੂਰਮਾ ਜੋ ਖਾੜੇ ਵਿੱਚ ਮਾਰ ਮਾਰ ਥਾਪੀਆਂ ਆਵੇ ਨਾ, ਜੋ ਖਾੜੇ ਵਿੱਚ ਮਾਰ ਮਾਰ ਥਾਪੀਆਂ ਆਵੇ ਨਾ। ਇਸ ਵੇਲੇ ਸਵਾਦ ਵੱਖਰਾ, ਉਹ ਨਜ਼ਾਰਾ ਵੱਖਰਾ, ਦੁਨੀਆ ਆਨੰਦ ਲੈ ਰਹੀ ਆ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਐਨ ਆਰ ਆਈ ਭਰਾ ਲਾਈਵ ਤੱਕ ਰਹੇ ਬਾਈ ਔਰ ਨਾਲ ਯੁਵਰਾਜ ਭਾਈ ਪੁੱਜਾ, ਬਹੁਤ ਬਹੁਤ ਧੰਨਵਾਦ ਸਾਰੇ ਚਿਹਰਿਆਂ ਦਾ। ਕ੍ਰਿਸ਼ਨ ਕੋਚ ਜੀ ਧੁਲੇਤਾ। ਲਓ ਯਾਦਗਾਰੀ ਸਾਂਝੀਆਂ ਤਸਵੀਰਾਂ, ਯਾਦਗਾਰੀ ਗਰੁੱਪ ਫੋਟੋ। ਲੋ ਪੁਆਇੰਟ ਤੇ ਕੁਸ਼ਤੀ ਮੇਰੇ ਮਿੱਤਰੋ। ਹਾਮਿਦ ਇਰਾਨੀ ਨੂੰ ਬੇਨਤੀ ਆ ਵੀ ਆ ਜਾ ਭੱਜ ਕੇ। ਭੋਲਾ ਕਾਸ਼ਨੀ ਅਖਾੜਾ ਧੁਲੇਤਾ ਮੈਦਾਨ ਦੇ ਵਿੱਚ ਆ ਗਿਆ। ਝੰਡੀ ਦੀ ਇੱਕ ਨੰਬਰ ਦੀ ਕੁਸ਼ਤੀ ਹੋਵੇਗੀ। ਹਾਮਿਦ ਇਰਾਨੀ ਪੁੱਜ ਜਾਵੇ ਜਲਦੀ ਦੇ ਨਾਲ। ਬਈ ਤਿੰਨ ਮਿੰਟ ਬੀਤ ਗਏ ਆ ਸਦੀਕ, ਤਿੰਨ ਮਿੰਟ ਬੀਤ ਗਏ, ਸਮਾਂ ਬੀਤ ਚੁੱਕਾ। ਇਧਰੋਂ ਇਹਨਾਂ ਨੇ ਭਰਾਵਾਂ ਨੇ ਬਾਰ ਮੱਲ ਪੁੱਜਾ ਮੇਰਾ ਭਰਾ, ਬਹੁਤ ਵੱਡਾ ਪਿਆਰ ਆ, ਵੱਡੀ ਮੁਹੱਬਤ ਆ, ਜਾਰੀ ਆ ਭਰਾ ਦੇ ਨਾਲ। ਇਧਰਲੇ ਪਾਸੇ ਸੁੱਖਾ ਜੀ ਸਾਡੇ ਮਾਲੋ ਮਜਾਰੇ ਵਾਲੇ ਸਾਬਾ ਜੀ ਮਾਲੋ ਮਜਾਰੇ।